ਬੀਤੇ ਦਿਨੀ ਜੰਮੂ ਕਸ਼ਮੀਰ ਦੇ ਕਸਬੇ ਪਹਿਲਗਾਮ ਵਿੱਚ ਨਿਹੱਥੇ ਸੈਲਾਨੀਆਂ ਤੇ ਪਾਕਿਸਤਾਨੀ ਇਸਲਾਮਿਕ ਅੱਤਵਾਦੀਆਂ ਨੇ ਅੰਨ੍ਹੇਵਾਹ ਗੋਲੀਆਂ ਮਾਰ ਕੇ ਸਤਾਈ ਲੋਕਾਂ ਨੂੰ ਬੇਰਹਿਮੀ ਨਾਲ ਮਾਰ ਦਿੱਤਾ। ਇਸ ਦੇ ਰੋਸ ਵਜੋਂ ਖਨੌਰੀ ਮੰਡੀ ਅਤੇ ਲਾਗਲੇ ਪਿੰਡਾਂ ਵਿੱਚ ਭਾਰੀ ਗੁੱਸਾ ਤੇ ਰੋਸ ਪਾਇਆ ਜਾ ਰਿਹਾ ਹੈ। ਖਨੌਰੀ ਮੰਡੀ ਦੇ ਲਾਗਲੇ ਪਿੰਡਾਂ ਦੇ ਲੋਕਾਂ ਨੇ ਸ਼੍ਰੀ ਨੈਣਾ ਦੇਵੀ ਮੰਦਿਰ ਵਿੱਚ ਭਾਰੀ ਇਕੱਠ ਹੋਇਆ। ਲੋਕਾਂ ਨੇ ਪਾਕਿਸਤਾਨ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਸਾਰੇ ਬਾਜ਼ਾਰ ਵਿੱਚ ਰੋਸ ਮਾਰਚ ਕੱਢਿਆ, ਪਾਕਿਸਤਾਨ ਦਾ ਪੁਤਲਾ ਸਾੜਿਆ। ਆਓ ਵੇਖਦੇ ਹਾਂ ਖਨੌਰੀ ਮੰਡੀ ਤੋਂ ਸਾਡੇ ਪੱਤਰਕਾਰ ਕਮਲੇਸ਼ ਗੋਇਲ ਦੀ ਰਿਪੋਰਟ, ਕੀ ਕਹਿੰਦੇ ਹਨ ਵੱਖ-ਵੱਖ ਸੰਸਥਾ ਦੇ ਮੁਖੀ।
ਆਰਐਸਐਸ ਦਾ ਕਾਰਜਕਰਤਾ। ਮੈਂ ਕਹਿੰਦਾ ਜੇ ਹਿੰਦੂਆਂ ਤੇ ਜਿਹੜਾ ਜ਼ੁਲਮ ਹੋਇਆ, ਕਾਇਰਾਨਾ ਹਮਲਾ ਹੋਇਆ, ਇਹ ਇਹ ਸ- ਸ਼ਰਮ ਦੀ ਗੱਲ ਹੈ, ਬਿਲਕੁਲ ਸ਼ਰਮ ਦੇ ਮਾਰੇ। ਅਰੇ ਇੰਨਾ ਕਾਇਰਾਨਾ ਹਮਲਾ ਅਸੀਂ ਤਾਂ ਉਹ ਕਹਿੰਦੇ ਵੀ ਤੁਸੀਂ ਵੀ ਬੰਦੂਕਾਂ ਲੈ ਕੇ ਆ ਜਾਓ, ਸਾਨੂੰ ਵੀ ਦੇ ਬੰਦੂਕਾਂ ਦਿਓ, ਫਿਰ ਦੇਖੋ ਕਰੋ ਮੁਕਾਬਲਾ। ਪਰ ਇਹ ਸਾਨੂੰ ਹਿੰਦੂਆਂ ਨੂੰ ਇੱਕ ਜਗਾਉਣ ਵਾਸਤੇ ਇੱਕ ਆਰ ਲਾਈ ਹੈ ਇਹਨਾਂ ਨੇ। ਇਹ ਆਰ ਜਿਹੜੀ ਹੈ ਇਹਨਾਂ ਨੂੰ ਬੜੀ ਮਹਿੰਗੀ ਪਏਗੀ ਔਰ ਆਉਣ ਵਾਲਾ ਟਾਈਮ ਜਿਹੜਾ ਇਹ ਹਿੰਦੂ ਜਦੋਂ ਖੜਾ ਹੋ ਜਾਏਗਾ ਨਾ, ਉਸ ਦਾ ਸਵਾਭਿਮਾਨ ਜਾਗ ਜਾਏਗਾ ਤਾਂ ਸਾਰੀ ਦੁਨੀਆ ਉਸ ਦਾ ਲੋਹਾ ਮੰਨੂਗੀ। ਤੇ ਅਸੀਂ ਸਾਰੇ ਆਪਣੇ ਹਿੰਦੂ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਹੰਭਲੇ ਮਾਰ ਕੇ ਆਪਣੇ ਕਾਰੋਬਾਰ ਸਾਰੇ ਛੱਡ ਕੇ, ਦੇਖੋ ਜਿਸ ਵਾਸਤੇ ਜੀਵਨ ਲਿਆ, ਜੀਵਨ ਲਿਆ ਨਾ, ਉਸ ਜੀਵਨ ਨੂੰ ਉਸੇ ਵਾਸਤੇ ਨਿਛਾਵਰ ਕਰੋ। ਜੇ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ, ਜਿਵੇਂ ਸਾਡੇ ਸੂਰਬੀਰ ਯੋਧਿਆਂ ਨੇ ਸਾਡੇ ਵਾਸਤੇ ਜਾਨਾਂ ਦਿੱਤੀਆਂ ਨੇ, ਅਸੀਂ ਵੀ ਉਹਨਾਂ ਦੀ ਕੀਮਤ ਅਦਾ ਕਰ ਸਕੀਏ। ਤਾਂ ਮੇਰੀ ਇਹੀ ਬੇਨਤੀ ਹੈ ਸਾਰੇ ਹਿੰਦੂ ਸਮਾਜ ਨੂੰ ਵੀ ਸਾਰਿਆਂ ਨੂੰ ਇੱਕ ਹੋ ਕੇ ਔਰ ਪੂਰਾ ਪ੍ਰੋਟੈਸਟ ਕਰਨਾ ਚਾਹੀਦਾ ਹੈ, ਸਭ ਨੂੰ ਆਪਣੇ ਕਾਰੋਬਾਰ ਬੰਦ ਕਰਕੇ ਔਰ ਇਸ ਦਾ ਰੋਸ ਮੁਜ਼ਾਹਰਾ ਜਿੰਨਾ ਵੀ ਸੇ ਵੱਧ ਤੋਂ ਵੱਧ ਕਰ ਸਕੀਏ ਸੰਖਿਆ ਦੇ ਵਿੱਚ ਕਰਨਾ ਚਾਹੀਦਾ ਹੈ।
ਅੱਜ ਕੀ ਕੀ ਕਰੋਗੇ?
ਅੱਜ ਇਹੀ ਮੁਜ਼ਾਹਰਾ ਕਰਨਾ ਜੀ ਇਸੇ ਬਾਰੇ ਤੇ ਸਾਰੇ ਤੁਹਾਨੂੰ ਜਿਹੜਾ ਵੀ ਸਾਡਾ ਰੋਸ ਹੈ ਉਸ ਨੂੰ ਪੂਰਾ ਉਜਾਗਰ ਕਰਨਾ ਵੀ ਅਸੀਂ ਸਾਰੇ ਹਿੰਦੂ ਹਾਂ ਜੇ ਇੱਕ ਹਾਂ, ਸਾਡਾ ਸਵਾਭਿਮਾਨ ਜਾਗ ਚੁੱਕਾ, ਹੁਣ ਅਸੀਂ ਪਾਕਿਸਤਾਨ ਨੂੰ ਬਖਸ਼ਦੇ ਨਹੀਂ ਬਿਲਕੁਲ ਵੀ ਕਿਸੇ ਨੂੰ।
ਤੇ ਪੁ- ਪੁਤਲਾ ਫੂਕ ਫੂਕ ਰਹੇ ਹੋ?
ਹਾਂਜੀ।
ਪੁਤਲਾ?
ਹਾਂਜੀ।
ਪੁਤਲਾ ਫੂਕ ਰਹੇ ਹੋ, ਪੁ- ਪੁਤਲਾ?
ਪੁਤਲਾ ਆ ਪੁਤਲਾ ਕਾਹਨੂੰ ਜੀ, ਅਸੀਂ ਤਾਂ ਸਾਰੇ ਪਾਕਿਸਤਾਨ ਨੂੰ ਫੂਕ ਦਾਂਗੇ ਯਾਰ, ਕਸ਼ਮੀਰ ਜਿਹੜਾ ਸਾਡਾ ਉਹ ਵੀ ਲੈ ਕੇ ਰਹਾਂਗੇ।
लड़ाई जब होने लगी, उठे ललकार, लड़ाई जब होने लगी, कोई हाथ में लेकर भाला, कोई लेकर तलवार,
ਹਿੰਦੂ ਵੀਰ कोई हाथ में लेकर भाला, कोई लेकर तलवार,
मारते जाते काटते जाते क्षत्रिय राजकुमार। लड़ाई जब होने लगी, हिंदू वीर उठे ललकार, लड़ाई जब होने लगी। उधर की सेना बीस लाख की, इधर की बीस हजार, उधर की सेना बीस लाख की, इधर की बीस हजार, उधर की सेना बीस लाख की, इधर की बीस हजार। पानीपत समरांगण में हुई मुगलों की हार। लड़ाई जब होने लगी, हिंदू वीर उठे ललकार, लड़ाई जब होने लगी, हिंदू वीर उठे ललकार, लड़ाई जब होने लगी। औरंगजेब ने चाल चली थी, बंदी बने शिवराज, औरंगजेब ने चाल चली थी, बंदी बने शिवराज। उस बुद्धू को चकमा दे के हुए जेल से पार। लड़ाई जब होने लगी, हिंदू वीर उठे ललकार, लड़ाई जब होने लगी, हिंदू वीर उठे ललकार, लड़ाई जब होने लगी। मान सिंह झुक गया करण झुक गया परंतु झुका न वीर प्रताप, मान सिंह झुक गया परंतु झुका न वीर प्रताप। चेतक पर चढ़ करके रखा था राणा ने मान, लड़ाई जब होने लगी, हिंदू वीर उठे ललकार, लड़ाई जब होने लगी। सन सत्तावन याद करो जब पड़ी गोरों पर मार, सन सत्तावन याद करो जब पड़ी गोरों पर मार। भागो भागो करते करते गए कानपुर पार। लड़ाई जब होने लगी, हिंदू वीर उठे ललकार, लड़ाई जब होने लगी, हिंदू वीर उठे ललकार, लड़ाई जब होने लगी। भारत माता की जय, भारत माता की जय, भारत माता की जय।
ਵੰਦੇ ਵੰਦੇ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
देश के गद्दारों को
ਗੋਲੀ ਮਾਰੋ ਸਾਲੋਂ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੈਂ ਨੈਣੂ ਰਾਮ ਗਰਗ, ਕਾਰਜਕਾਰੀ ਮੈਂਬਰ ਬੀਜੇਪੀ ਪੰਜਾਬ। ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਹੈ ਜੋ ਦੋ ਦਿਨ ਪਹਿਲਾਂ ਪਹਿਲਗਾਮ ਦੇ ਵਿੱਚ ਪਾਕਿਸਤਾਨੀ ਅੱਤਵਾਦੀਆਂ ਨੇ ਸਾਡੇ ਭਰਾਵਾਂ ਦੇ ਉੱਪਰ ਜ਼ੁਲਮ ਕੀਤਾ ਹੈ। ਬਹੁਤ ਹੀ ਘਿਨਾਉਣੀ ਹਰਕਤ ਹੈ। ਅਸੀਂ ਉਹਦਾ ਸਾਰੀ ਮੰਡੀ ਵੱਲੋਂ, ਸਮੂਹ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਪੁਰਜੋਰ ਖੰਡਨ ਕਰਦੇ ਹਾਂ। ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਅੱਤਵਾਦੀਆਂ ਨੂੰ, ਪਾਕਿਸਤਾਨ ਨੂੰ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਵੈਮ ਸੇਵਕ ਔਰ ਗਊਸ਼ਾਲਾ ਦਾ ਵੀ ਸੇਵਾਦਾਰ ਹਾਂ। ਬੜੇ ਦੁੱਖ ਦੀ ਘੜੀ ਹੈ ਹਿੰਦੂ ਸਮਾਜ ਦੇ ਉੱਤੇ ਵੀ ਅੱਜ ਇੰਨਾ ਵੱਡਾ ਘਿਨਾਉਣਾ ਹਮਲਾ ਸਾਡੇ ਹਿੰਦੂ ਸਮਾਜ ਤੇ ਕੀਤਾ ਗਿਆ ਹੈ ਔਰ ਸਾਡੇ 'ਚ ਕੋਈ ਬਾਕੀ ਨਹੀਂ ਹੈਗੀ ਵੀ ਸਾਡੇ ਧਰਮ ਜਾਤੀਆਂ ਪੁੱਛ ਕੇ ਸਾਡੇ ਨਾਲ ਐਡਾ ਵੱਡਾ ਵਿਤਕਰਾ ਇਸ ਹਿੰਦੂ ਸਮਾਜ ਨਾਲ ਕੀਤਾ ਗਿਆ ਹੈ ਵੀ ਸਾਡਾ ਖੂਨ ਖੋਲ ਉੱਠਿਆ ਹੈ ਔਰ ਸਾਡੇ ਦਿਲਾਂ ਦੇ ਵਿੱਚ ਅੱਗ ਪਾਕਿਸਤਾਨ ਦੇ ਪ੍ਰਤੀ ਤੇ ਉਹਨਾਂ ਮੁਸਲਿਮ ਆਤੰਕਵਾਦੀਆਂ ਦੇ ਖਿਲਾਫ। ਜੋ ਬਾਕੀ ਦੇਸ਼ ਦੇ ਦਲ ਨੇ, ਉਹ ਕੋਈ ਨਹੀਂ ਬੋਲ ਰਿਹਾ ਹੈਗਾ। ਇੱਕ ਵੀ ਕੋਈ ਘਟਨਾ ਹੋ ਜਾਂਦੀ ਹੈ, ਉਸ ਦੇ ਪਿੱਛੇ ਰੋਲਾ ਪਾ ਲੈਂਦੇ ਨੇ। ਅੱਜ ਇੰਨਾ ਵੱਡਾ ਘਟਨਾ ਹੋਣ ਤੋਂ ਬਾਅਦ ਕੋਈ ਵੀ, ਜਦ ਕਿ ਉੱਥੇ ਦੇ ਮੁਸਲਮਾਨਾਂ ਨੇ ਬੜਾ ਸਹਿਯੋਗ ਕੀਤਾ ਹੈ, ਪਰ ਬਾਕੀ ਦੇਸ਼ ਦਾ ਕੋਈ ਮੁਸਲਮਾਨ ਨਹੀਂ ਬੋਲ ਰਿਹਾ ਹੈਗਾ। ਕੋਈ ਕ- ਰਾਜਨੀਤਿਕ ਦਲ ਨਹੀਂ ਕੋਈ ਖਾਸ ਖੜੇ ਹੈਗੇ। ਸਾਡੀ ਸਾਰਿਆਂ ਨਾਲ ਪੁਰ- ਸਾਰਿਆਂ ਨੂੰ ਪੁਰਜੋਰ ਅਪੀਲ ਹੈ ਵੀ ਇਸ ਘਟਨਾ ਦੀ ਵੱਧ ਤੋਂ ਵੱਧ ਨਿਖੇਧੀ ਕਰਕੇ ਪਾਕਿਸਤਾਨ ਦੇ ਨਾਮੋ ਨਿਸ਼ਾਨ ਨੂੰ ਮਿਟਾ ਦਿੱਤਾ ਜਾਵੇ, ਤਾਂ ਕਿ ਸਦਾ ਸਦਾ ਲਈ ਇਹ ਮੁਸੀਬਤ ਹੈ ਜਿਹੜੀ ਭਾਰਤ ਤੋਂ ਛੁਟਕਾਰਾ ਮਿਲ ਜਾਵੇ। ਜਦ ਦਾ ਦੇਸ਼ ਨੂੰ ਆਜ਼ਾਦੀ ਮਿਲੀ ਹੈ, ਇਹ ਆਜ਼ਾਦੀ ਨਹੀਂ ਮਿਲੀ ਹੈਗੀ, ਇਹ ਬਰਬਾਦੀ ਹੀ ਮਿਲੀ ਹੈ ਇਸ ਦੇਸ਼ ਨੂੰ। ਤੇ ਕਦੇ ਵੀ ਸ਼ਾਂਤੀ ਦੀ ਜੋ ਚੈਨ ਹੈ, ਕੋਈ ਲੋਕ ਆਪਣੇ ਘਰ ਬੱਚਿਆਂ ਨੂੰ ਲੈ ਕੇ ਗਏ ਸੀ ਘੁੰਮਣ, ਉਹਨਾਂ ਦਾ ਕੀ ਕਸੂਰ ਸੀਗਾ? ਬੇ ਨਿਹੱਥੇ ਲੋਕਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ ਹੈ। ਤਾਂ ਸਾਰਾ ਹਿੰਦੂ ਸਮਾਜ ਇਕਜੁੱਟ ਹੈ। ਕੋਈ ਅਸੀਂ ਜਾਤੀ ਪਾਤੀ ਤੋਂ ਉੱਪਰ ਉੱਠ ਕੇ ਇਸ ਦਾ ਵਿਰੋਧ ਕਰਦੇ ਹਾਂ ਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਪਾਕਿਸਤਾਨ ਤੇ ਸਿੱਧਾ ਹਮਲਾ ਕਰਕੇ, ਯੁੱਧ ਕਰਕੇ ਇਹਨਾਂ ਦਾ ਖਤਰ ਇਹਨਾਂ ਨੂੰ ਨਿਪਟਾਇਆ ਜਾਵੇ, ਤਾਂ ਕਿ ਹਮੇਸ਼ਾ ਤੋਂ ਇਸ ਨਿਜਾਤ ਮਿਲ ਜਾਵੇ।
ਜੜ ਤੋਂ ਖਤਮ ਕੀਤਾ ਜਾਵੇ, ਜੜ ਤੋਂ ਬਿਲਕੁਲ।